ਖੇਤਾਂ ਦੇ ਵਿੱਚ ਪਾਣੀ ਦੀ ਵਾਰੀ ਨੂੰ ਲੈ ਕੇ ਪਿਓ ਪੁੱਤ ਦਾ ਬੀਤੇ ਦਿਨੀਂ ਕਤਲ ਕਰ ਦਿੱਤਾ ਗਿਆ ਸੀ, ਲੇਕਿਨ ਹੁਣ ਪੁਲਿਸ ਨੂੰ ਵੱਡੀ ਕਾਮਯਾਬੀ ਮਿਲ ਚੁੱਕੀ ਗਈ। ਉਹਨਾਂ ਨੇ ਉਹ ਜਿਹੜੇ ਹਮਲਾਵਰ ਹੈਗੇ ਸੀ, ਜੋ ਕਿ ਨਾਲ ਦੇ ਸੀ ਖੇਤਾਂ ਵਾਲੇ, ਉਹਨਾਂ ਨੂੰ ਫੜ ਕੇ ਕਰਤਾ ਆ ਸਲਾਖਾਂ ਦੇ ਪਿੱਛੇ। ਤੇ ਤੁਹਾਨੂੰ ਦੱਸ ਦਈਏ ਕਿ ਜੋ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ ਤੇ ਗੱਲ ਕਿੱਡੀ ਕੁ ਹੈਗੀ ਸੀ ਜਿਹਦੇ ਕਰਕੇ ਤੁਸੀਂ ਪਿਓ ਪੁੱਤ ਜਿਹੜੇ ਹੈਗੇ ਸੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈਗਾ। ਲੋਕਾਂ ਦੇ ਖੂਨ ਇੰਨੇ ਗਰਮ ਹੋ ਚੁੱਕੇ ਹੈਗੇ ਨੇ ਕਿ ਲਗਾਤਾਰ ਇਸ ਤਰ੍ਹਾਂ ਦੀ ਹਰਕਤਾਂ, ਇਸ ਤਰ੍ਹਾਂ ਦੀ ਵਾਰਦਾਤਾਂ ਕਰਨ ਤੋਂ ਜਰਾ ਵੀ ਗੁਰੇਜ਼ ਨਹੀਂ ਕਰਦੇ ਹੈਗੇ। ਹੁਣ ਉਸ ਮਾਂ ਪਿਓ ਜਿਹੜੇ ਹੈਗੇ ਸੀ, ਇਹਨਾਂ ਦਾ ਪੁੱਤ ਸੀ ਜਵਾਨ, ਜਿਹਦੀ ਘਰ ਦੀ ਦਾ ਪਤੀ ਸੀ, ਉਹ ਤਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਲੇਕਿਨ ਪਿੱਛੇ ਸਾਰੀ ਉਮਰਾਂ ਦਾ ਰੋਣਾ ਪਾ ਗਿਆ। ਹੁਣ ਉਹਦਾ ਕੌਣ ਹੋਵੇਗਾ ਜ਼ਿੰਮੇਵਾਰ ਤੇ ਕੌਣ ਬਣੇਗਾ ਉਸ ਮਾਂ ਦਾ ਸਹਾਰਾ, ਜਿਹਦਾ ਜਵਾਨ ਪੁੱਤ ਵੀ ਇਸ ਫਾਨੀ ਸੰਸਾਰ ਤੋਂ ਚਲਾ ਗਿਆ ਤੇ ਜਿਹਦਾ ਘਰ ਵਾਲਾ ਸਿਰ ਦਾ ਸਾਈਂ ਵੀ ਉਸ ਨੂੰ ਸਦਾ ਲਈ ਅਲਵਿਦਾ ਕਹਿ ਕੇ ਚਲਾ ਗਿਆ ਹੈਗਾ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਕਮੈਂਟ ਜ਼ਰੂਰ ਕਰਕੇ ਦੱਸਿਓ।
ਜੀ, ਜਿਹਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ।
ਜੀ, ਪਹਿਲਾ ਜਿਹੜਾ ਮਸਲਾ ਹੈ, ਪਿੰਡ ਪੱਕਾ ਚ ਜਿਹੜਾ ਡਬਲ ਮਰਡਰ ਹੋਇਆ ਸੀ, ਇੱਕ ਮੰਦਭਾਗੀ ਬਹੁਤ ਘਟਨਾ ਹੋਈ ਸੀ, ਜਿਹਦੇ ਚ ਇੱਕ ਫਾਦਰ ਸਨ ਡਿਊ ਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ। ਉਹ ਚ ਫਾਜ਼ਿਲਕਾ ਪੁਲਿਸ ਦੀ ਸਾਡੀ ਸਾਰੀ ਟੀਮ, ਇਨਕਲੂਡਿੰਗ ਡੀਐਸਪੀ ਡੀ ਰਿਸ਼ਪਾਲ ਜੀ, ਡੀਐਸਪੀ ਜਲਾਲਾਬਾਦ ਅਚਰਾਮ ਸ਼ਰਮਾ ਜੀ, ਸੀਆਈਏ ਦੀ team, inspector Sachin, inspector Amarinder, additional SHO Arniwala Gurinder ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ, ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਵੀ ਘੱਟ ਸਮੇਂ 'ਚ ਵੱਖ-ਵੱਖ ਥਾਵਾਂ ਤੇ ਰੇਡਾਂ ਕਰਕੇ ਉਹਦੇ 'ਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ, ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ। ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ, ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਪਿਸਟਲ ਨਾਲ, ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ 'ਚ ਵਰਤਿਆ ਗਿਆ ਪਿਸਤੌਲ, ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ, ਫਾਜ਼ਿਲਕਾ ਪੁਲਿਸ ਦੀ, ਕਿ ਜਿਹੜੀ ਇਹ ਡਿਸੀਜ਼ਡ ਦੀ ਫੈਮਿਲੀ ਹੈ, ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਦਿਵਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ and we will also ensure ਕਿ ਇਸ ਕੇਸ 'ਚ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ 'ਚ ਅਸੀਂ ਪੂਰੀ ਕਰ ਸਕਣ ਤੇ ਇਹਦਾ ਸਹੀ ਤਰੀਕੇ ਨਾਲ ਪ੍ਰੋਪਰ ਐਵੀਡੈਂਸਸ ਮਿਸਲ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨ ਵੀ ਪੇਸ਼ ਕਰਾਂਗੇ।
ਮੈਮ, ਕੀ ਕੀ ਨਾਮ ਨੇ ਜਿਹੜਾ ਤਿੰਨ ਜਣਿਆਂ ਨੂੰ ਫੜਿਆ ਗਿਆ ਜੀ ਹੁਣ?
ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ, ਉਹ ਚ ਅਨਮੋਲ ਸਿੰਘ ਉਰਫ ਮੋਲਾ, ਰਘੁਵੀਰ ਸਿੰਘ ਉਰਫ ਗੋਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ। ਇਹ ਚ ਪਲਵਿੰਦਰ ਸਿੰਘ ਉਰਫ ਪਿੰਦਾ, ਇਹਨੇ ਮੇਨ ਜਿਹੜੀ ਹੈਗੀ ਗੋਲੀਆਂ ਉੱਥੇ ਚਲਾਈਆਂ ਸੀਗੀਆਂ। ਇਹਨਾਂ ਦਾ ਪ੍ਰੀਵੀਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ, ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋਂ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ, ਜਿਹਦੇ ਚ ਪਰਵਿੰਦਰ ਸਿੰਘ ਪਿੰਦਾ ਔਰ ਇਹਦੇ ਨਾਲ ਇਹਦੇ ਬਾਕੀ ਐਸੋਸੀਏਟਸ ਨੇ ਉੱਥੇ ਜਾ ਕੇ ਇਹ ਡਿਸੀਜ਼ਡ ਤੇ ਉਹਦੇ ਸਨ ਦੇ ਉੱਤੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੇ ਵਜ੍ਹਾ ਨਾਲ ਉਹਨਾਂ ਦੀ ਅਨਫੋਰਚੂਨੇਟ ਡੈਥ।
ਮੈਮ, ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਜੀ ਇਸ ਦੌਰਾਨ ਜੀ?
ਜੀ, ਜਿੰਨੇ ਰਾਉਂਡ ਫਾਇਰ ਹੋਏ ਹੈ, that is a subject of assessment. ਕੱਲ ਪੋਸਟਮਾਰਟਮ ਹੋਇਆ ਤੇ ਡਾਕਟਰਸ ਨੇ ਆਪਣੀ ਫਾਈਂਡਿੰਗਸ ਜੋ ਹੈ ਉਹ ਪੋਸਟਮਾਰਟਮ ਰਿਪੋਰਟ 'ਚ ਉਹ 'ਚ ਉਹਨਾਂ ਨੇ ਲਿਖ ਦਿੱਤੇ ਨੇ। ਇਹ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੌਲੇਜ 'ਚ ਨਹੀਂ ਸੀ, ਕਿਉਂਕਿ ਕਿਸੇ ਵੀ ਦੋਨੋਂ ਧਿਰਾਂ 'ਚ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ। ਬਟ ਪਿੰਡੋਂ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ, ਜਿਹਦੇ ਚ ਪਰਸੋਂ ਇੱਕ ਪਾਣੀ ਦੀ ਵਾਰੀ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਭਾਗੀ ਘਟਨਾ ਉਹ ਟ੍ਰਿਗਰ ਹੋਈ। ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਹੜਬੜਾਹਟ 'ਚ ਹੁੰਦਾ ਹੈ ਤੇ ਇਹ ਸਾਰੇ ਵੱਖ-ਵੱਖ ਥਾਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ, 5 ਤੋਂ 6 ਟੀਮਾਂ ਨੇ ਆਲ ਨਾਈਟ ਰੇਡਸ ਕੀਤੀਆਂ ਹੈਗੀਆਂ। ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ। ਟੈਕਨੀਕਲ ਸਰਵੇਲੈਂਸ ਇਹ 'ਚ ਉਹਨੇ ਸਾਡੀ ਇੱਕ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ, ਇਹਦੀ ਮਿਹਨਤ ਔਰ ਇੱਕ ਜ਼ੀਲ, ਜਿਹਨੂੰ ਮੈਂ ਕਹਿੰਦੀ ਹਾਂ ਇੱਕ ਜਨੂਨ ਕਿ ਨਹੀਂ, ਅਸੀਂ ਇਹ ਫੈਮਿਲੀ ਦੇ ਨਾਲ ਇੰਨਾ ਇੱਕ ਮੰਦਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜਾ ਜਿਹਾ ਅਸੀਂ ਸੋਲੇਸ ਪ੍ਰੋਵਾਈਡ ਕਰ ਸਕੀਏ। ਉਸ ਇੱਕ ਜਨੂਨ ਕੇ ਸਾਥ ਇਨ ਸਾਰੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਉਹਨਾਂ ਨੇ ਦੋਸ਼ੀਆਂ ਨੂੰ ਫੜਿਆ।